ਹਰ ਇੱਕ ਉਸ ਉਮਰ ਦੀ, ਉਸ ਵਿਦਿਆਰਥੀ ਉਮਰ ਦੇ ਵਿੱਚ ਬਹੁਤੇ ਬੱਚਿਆਂ ਦੇ ਵਿੱਚ ਇਹ ਹੁੰਦਾ ਹੈ ਵੀ ਸਾਨੂੰ ਕਿਵੇਂ ਨਾ ਕਿਵੇਂ ਕਿਸੇ ਪਾਸਿਓਂ ਥੋੜ੍ਹੀ ਮੋਟੀ ਹੈਲਪ ਮਿਲ ਤੇ ਅਸੀਂ ਪਾਸ ਹੋ ਜਾਈਏ। ਪਰ 2016-17 ਦੇ ਵਿੱਚ ਮੇਰੇ ਨਾਲ ਇੱਕ ਘਟਨਾ ਵਾਪਰੀ। ਮੈਂ ਕਿਸੇ ਕਾਲਜ ਦੇ ਵਿੱਚ ਦਾਖਲਾ ਕਰਨ ਲੱਗਿਆ ਸੀ, ਦਾਖਲਾ ਵਿਭਾਗ ਦਾ ਮੁਖੀ ਲਾਇਆ ਗਿਆ। ਮੈਂ ਦਾਖਲਾ ਕਰਨ ਲੱਗਿਆ ਤਾਂ ਮੇਰੇ ਕੋਲੇ ਇੱਕ ਆਹ ਨੇੜਲੇ ਸ਼ਹਿਰ ਦੇ ਹੀ ਇੱਕ ਨਾਮੀ ਪਰਿਵਾਰ ਦੇ ਫੈਮਿਲੀ ਮੈਂਬਰ ਆਏ, ਬੱਚਾ ਵੀ ਨਾਲ, ਮਾਂ ਵੀ ਨਾਲ ਅਤੇ ਪਿਓ ਵੀ ਨਾਲ। ਉਹ ਕਹਿੰਦੇ ਜੀ ਬੱਚੇ ਦਾ ਦਾਖਲਾ ਕਰਾਉਣਾ, ਬੱਚੇ ਦਾ ਦਾਖਲਾ ਕਰ ਦਿਓ। ਚਲੋ ਮੈਂ ਸੁਭਾਅ ਕਿਸੇ ਬੱਚੇ ਦਾ ਦਾਖਲਾ, ਗੱਲਾਂ ਬਾਤਾਂ ਕਰਕੇ ਮੈਂ ਬੱਚੇ ਦਾ ਦਾਖਲਾ ਕਰਨ ਲੱਗਿਆ। ਫਾਰਮ ਭਰ ਲਿਆ, ਫੋਟੋਆਂ ਲਾਤੀਆਂ, ਦਸਤਖਤ ਹੋ ਗਏ, ਫੀਸ ਫੜਾਉਣ ਲੱਗੇ। ਮੈਨੂੰ ਬੱਚੇ ਦੀ ਮਾਂ ਕਹਿੰਦੀ ਹੈ ਵੀ ਪ੍ਰੋਫੈਸਰ ਸਾਹਿਬ, ਬੱਚੇ ਦਾ ਦਾਖਲਾ ਤਾਂ ਅਸੀਂ ਕਰਾ ਰਹੇ ਹਾਂ, ਪਰ ਸਾਡਾ ਬੱਚਾ ਤੁਸੀਂ ਪਾਸ ਕਰਾਉਣਾ ਹੈ। ਮੈਂ ਵੀ ਪਾਸ ਕਰਾਉਣਾ, ਵੀ ਪਾਸ ਹੋ ਜਾਊਗਾ, ਪੜ੍ਹੂਗਾ ਤਾਂ ਪਾਸ ਹੋ ਜੂ, ਮਿਹਨਤ ਕਰੂਗਾ। ਨਹੀਂ ਜੀ ਨਹੀਂ ਨਹੀਂ, ਪੜ੍ਹਨ ਪੁੜ੍ਹਨ ਤਾਂ ਇਹ ਐਸਾ ਵੈਸਾ ਹੀ ਆ, ਪਰ ਤੁਸੀਂ ਇਹਨੂੰ ਪਾਸ ਕਰਾਉਣਾ, ਅਸੀਂ ਤਾਂ ਇਹਦੀ ਸਿਰਫ ਗ੍ਰੈਜੂਏਸ਼ਨ ਕਰਾਉਣੀ ਆ, ਉਹ ਵੀ ਤਾਂ ਕਰਾਉਣੀ ਆ ਤਾਂ ਆਪਦੇ ਇੱਥੇ ਕੰਮ 'ਚ ਬੈਠਾ ਰਹੂ, ਬਿਜ਼ਨਸ 'ਚ ਬੈਠਾ ਰਹੂ, ਗ੍ਰੈਜੂਏਸ਼ਨ ਹੋ ਗਿਆ। ਮੈਂ ਕਿਹਾ ਵੀ ਇੱਦਾਂ ਤਾਂ ਪਾਸ ਹੋਣਾ ਨਹੀਂ, ਮੇਰੇ ਕੋਲੇ ਕੋਈ ਇਹੋ ਜਿਹੀ ਜਾਦੂ ਛੜੀ ਤਾਂ ਹੈ ਨਹੀਂ। ਬੱਚੇ ਦਾ ਫਾਦਰ ਬੋਲਦਾ, ਆਹ ਬੈਠਾ ਜੀ ਜਾਦੂ ਛੜੀ ਤਾਂ ਤੁਹਾਡੇ ਕੋਲੇ ਆ, ਪੇਪਰਾਂ 'ਚ ਇਹਦੀ ਹੈਲਪ ਕਰ ਦਿਓ, ਪਾਸ ਹੋ ਜਾਊਗਾ, ਆਹੀ ਜਾਦੂ ਦੀ ਛੜੀ ਆ। ਦੇਖੋ ਮੈਨੂੰ ਬੜੀ ਸ਼ਰਮ ਜਿਹੀ ਮਹਿਸੂਸ ਹੋਈ ਵੀ ਇੱਕ ਤਾਂ ਤੁਸੀਂ ਨਕਲ ਨੂੰ ਕਹਿ ਰਹੇ ਹੋ, ਦੂਜਾ ਤੁਸੀਂ ਵਿਦਿਆਰਥੀ ਦੇ ਆਪਦੇ ਜਵਾਕ ਦੇ ਸਾਹਮਣੇ ਪ੍ਰੋਫੈਸਰ ਨੂੰ ਕਹਿ ਰਹੇ ਹੋ ਅਤੇ ਤੁਸੀਂ ਕਹਿ ਰਹੇ ਹੋ। ਜੇ ਤਾਂ ਉੱਥੇ ਮੈਂ ਕਹਿਣਾ ਵੀ ਹਾਂਜੀ ਮੈਂ ਪਾਸ ਕਰਵਾ ਦੂੰ, ਤਾਂ ਮੇਰੀ ਵੀ ਰਿਸਪੈਕਟ ਗਈ ਅਤੇ ਮਾਂ ਪਿਓ ਦੀ ਵੀ ਗਈ। ਤਾਂ ਬੱਚਾ ਸਾਡੀ ਰਿਸਪੈਕਟ ਕਰੂਗਾ ਕਿਉਂ? ਬੱਚਾ ਉਹ ਕਿਉਂ ਕਰੂਗਾ? ਮੈਂ ਉਹਨਾਂ ਨੂੰ, ਦੇਖੋ ਨਿੱਜੀ ਸੰਸਥਾ ਸੀ, ਮੈਂ ਦਾਖਲਾ ਵਾਪਸ ਨਹੀਂ ਕਰ ਸਕਦਾ ਅਤੇ ਮੈਂ ਨਕਲ ਵਾਸਤੇ ਸਿੱਧੀ ਹਾਂ ਕਹਿ ਨਹੀਂ ਸਕਦਾ, ਸਸਪੈਂਸ 'ਚ ਮੈਂ ਫਸ ਗਿਆ। ਪਰ ਉਹ ਵਿਦਿਆਰਥੀ 3 ਸਾਲ ਮੈਨੂੰ ਇਹ ਚੇਤਾ ਹੀ ਕਰਾਉਂਦਾ ਰਿਹਾ ਵੀ ਮੇਰੇ ਮਾਂ ਪਿਓ ਨੇ ਤੁਹਾਨੂੰ ਕਿਹਾ ਹੈਗਾ ਵੀ ਮੈਨੂੰ ਪਾਸ ਕਰਾਉਣਾ ਹੈ। ਦੇਖੋ ਉਹ ਇੱਕ ਨਹੀਂ, ਇਹੋ ਜਿਹੇ ਅਨੇਕਾਂ ਵਿਦਿਆਰਥੀ ਆਉਂਦੇ ਸੀਗੇ। ਜਾਂ ਮੈਂ ਦੇਖਦਾ ਵੀ ਇਹ ਸਾਡੇ ਵਾਸਤੇ ਬੜੀ ਨਮੋਸ਼ੀ ਦੀ ਗੱਲ ਹੈ ਵੀ ਅਸੀਂ ਮਾਂ ਪਿਓ ਵੀ ਬੱਚਿਆਂ ਨੂੰ ਨਾਲ ਲਿਜਾ ਕੇ ਇਹ ਗੱਲਾਂ ਕਹਿ ਰਹੇ ਹਾਂ। ਕਿਤੇ ਇੱਕ ਸਮਾਂ ਹੁੰਦਾ ਸੀ ਜਦੋਂ ਸਾਡੇ ਮਾਂ ਪਿਓ ਜਵਾਕ ਨੂੰ ਸਕੂਲ ਛੱਡ ਕੇ ਆਉਂਦੇ, ਉਹਨੂੰ ਇਹ ਕਹਿ ਕੇ ਆਉਂਦੇ ਹੁੰਦੇ ਅਧਿਆਪਕ ਨੂੰ ਵੀ ਜੇ ਇਹਨੇ ਕੋਈ ਪੜ੍ਹਾਈ ਨਾ ਕੀਤੀ, ਨਾ ਕੁਛ ਪੜ੍ਹਿਆ, ਤਾਂ ਇਹਦੀ ਕੁੱਟ-ਕੁੱਟ ਕੇ ਤੌੜੀ ਲਾਹ ਦਿਓ। ਤਾਂ ਹੁਣ ਅਸੀਂ ਪਹਿਲਾਂ ਇਹ ਕਹਿਣ ਜਾਂਦੇ ਹਾਂ ਵੀ ਦੇਖਿਓ ਸਾਡੇ ਇਕੱਲਾ ਇਕੱਲਾ ਜਵਾਕ ਆ, ਸਾਡੇ ਦੋ ਜਵਾਕ ਨੇ, ਇਹਨੂੰ ਕੁਛ ਕਿਹੋ ਨਾ, ਪੜ੍ਹਾਈ ਪੜੂਈ ਦਾ ਕੋਈ ਗੱਲ ਨਹੀਂ, ਪੜ੍ਹ ਲੂਗਾ। ਤਾਂ ਸਾਡਾ ਵਿਦਿਆਰਥੀ ਜੀਵਨ ਦੇ ਵਿੱਚ ਸਾਨੂੰ ਜਿਹੜੀਆਂ ਚਾਹੇ ਲੋੜਾਂ ਹੈਗੀਆਂ ਨੇ, ਸਾਡੇ ਮਾਂ ਪਿਓ ਸਾਡਾ ਸਾਥ ਦੇ ਰਹੇ ਨੇ, ਅਸੀਂ ਕਿੱਥੋਂ ਉਹਨਾਂ ਚੀਜ਼ਾਂ ਨੂੰ ਅੱਗੇ ਲੈ ਕੇ ਆ ਜਾਂਗੇ।